ਆ ਦੇਖੋ ਦੋਸਤੋ, ਦੇਸੀ ਜੁਗਾੜ ਬਣਾਇਆ ਹੈਗਾ ਪਾਣੀ ਗਰਮ ਵਾਸਤੇ ਔਰ ਠੰਡੇ ਵਾਸਤੇ। ਅੱਜ ਕੱਲ੍ਹ ਸਰਦੀਆਂ ਦੇ ਅੰਦਰ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਮਹਿੰਗੀ ਟੂਟੀਆਂ ਆਪਾਂ ਨਹੀਂ ਲਗਵਾ ਸਕਦੇ, ਪਰੰਤੂ ਆਪਾਂ ਆਪਣੇ ਵੱਲੋਂ ਕੋਈ ਦੇਸੀ ਜੁਗਾੜ ਬਣਾਇਆ ਕਿ ਇੱਕ ਜਿਹੜੀ ਆਪਣੇ ਪੈਪਸੀ ਦੀ ਜਾਂ ਕੋਈ ਵੀ ਠੰਡੇ ਦੀ ਬੋਤਲ ਹੁੰਦੀ ਹੈ ਤਾਂ ਉਹ ਲੈ ਲਈ। ਉਹਦੇ ਅੰਦਰ ਇੱਕ ਤਾਂ ਆਪਣੇ ਗਰਮ ਵਾਲੀ ਹੋ ਗਈ ਅਤੇ ਇਹ ਆਪਣੇ ਠੰਡੇ ਵਾਲੀ ਹੋ ਗਈ, ਇਹ ਤਾਜ਼ੇ ਵਾਲੀ ਹੋ ਗਈ। ਤਾਂ ਕੀ ਕੀਤਾ ਕਿ ਆਪਾਂ ਨੇ ਜਦੋਂ ਆਪਾਂ ਨੂੰ ਲੋੜ ਹੁੰਦੀ ਹੈ ਪਾਣੀ ਦੀ, ਜੇ ਆਪਾਂ ਗਰਮ ਹੱਥ ਵਗੈਰਾ ਧੋਣੇ ਹੁੰਦੇ ਨੇ, ਤਾਂ ਜੇ ਆਪਾਂ ਇਹ ਚਲਾਈਏ ਗਰਮ ਤਾਂ ਬਹੁਤ ਗਰਮ ਨਿਕਲਦਾ, ਤਾਂ ਫਿਰ ਆਪਾਂ ਨੂੰ ਠੰਡੇ ਦੀ ਵੀ ਲੋੜ ਪੈਂਦੀ ਹੈ, ਜਿਸ ਵਾਸਤੇ ਆਪਾਂ ਬਾਲਟੀ ਜਾਂ ਹੋਰ ਕੁਛ ਵੀ ਸਮਾਨ ਵਿੱਚ ਪਾ, ਬਾਲਟੀ ਜਾਂ ਹੋਰ ਕਿਸੇ ਵੀ ਭਾਂਡੇ 'ਚ ਪਾ ਕੇ ਫਿਰ ਆਪਾਂ ਨੂੰ ਹੱਥ ਵਗੈਰਾ ਧੋਣੇ ਪੈਂਦੇ। ਤਾਂ ਆਪਾਂ ਨੇ ਇੱਕ ਦੇਸੀ ਜੁਗਾੜ ਬਣਾਇਆ ਹੈਗਾ ਅਤੇ ਇਹ 'ਚ ਆਪਾਂ ਨੇ ਦੋ ਕੱਢ ਲਈਆਂ ਮੋਰੀਆਂ, ਤਾਂ ਆਪਾਂ ਨੇ ਕਰਤੀ ਫਿੱਟ। ਆਹ ਦੇਖੋ, ਆਹ ਹੋ ਗਈ ਫਿੱਟ ਅਤੇ ਇਹ ਚਲਾਤੀ ਆਪਾਂ ਨੇ ਗਰਮ ਵਾਲੀ। ਗਰਮ ਵਾਲੇ ਤੋਂ ਬਾਅਦ ਆਪਾਂ ਇਹਨੂੰ ਚਲਾਤਾ ਠੰਡੇ ਵਾਲੇ 'ਚ, ਤਾਂ ਇਹ ਆਪਣਾ ਬਣ ਗਿਆ ਮਿਕਸ ਪਾਣੀ। ਤਾਂ ਮਹਿੰਗੀ ਟੂਟੀਆਂ ਲਵਾਉਣ ਦੀ ਲੋੜ ਨਹੀਂ ਹੈਗੀ। ਤਾਂ ਦੋ ਤਿੰਨ ਮਹੀਨੇ ਦਾ ਇਹ ਸੀਜ਼ਨ ਹੁੰਦਾ ਹੈਗਾ, ਇਹਦੇ ਅੰਦਰ ਆਪਾਂ ਇਹ ਇਹ ਜੁਗਾੜ ਲਗਾ ਕੇ ਆਪਾਂ ਆਪਣਾ ਕੰਮ ਚਲਾ ਸਕਦੇ ਹੈਗੇ। ਆਹ ਦੇਖੋ, ਬਹੁਤ ਹੀ ਅੱਛਾ ਔਰ ਬਹੁਤ ਕਾਰਗਰ ਹੈ। ਮੈਂ ਪਿਛਲੇ ਕਾਫੀ ਸਮੇਂ ਤੋਂ ਇਸ ਨੂੰ ਚਲਾ ਰਿਹਾ, ਤਾਂ ਅੱਜ ਮੇਰੇ ਦਿਮਾਗ 'ਚ ਆਇਆ ਕਿ ਆਪਾਂ ਵੀ ਸ਼ੇਅਰ ਕਰੀਏ ਤੁਹਾਡੇ ਨਾਲ ਕਿ ਤੁਸੀਂ ਮਹਿੰਗੀ ਟੂਟੀਆਂ ਲਵਾਉਣ ਤੋਂ ਬਚ ਸਕਦੇ ਹੈਗੇ। ਤਾਂ ਇਹ ਬਹੁਤ ਵਧੀਆ ਕਾਰਗਰ ਹੈ, ਨਹਾਉਣ ਵਾਲੇ ਦੇ ਅੰਦਰ ਆਪਾਂ ਲਗਾ ਕੇ ਆਪਣਾ ਕੰਮ ਚਲਾ ਸਕਦੇ ਹੈ।